ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਆਪਣਾ resham singh anmol. ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਜਿਹੜਾ ਕਿ ਪੀਯੂ ਚੰਡੀਗੜ੍ਹ ਦੇ ਵਿੱਚ ਚੱਲ ਰਿਹਾ ਹੈ। ਦਸ ਤਰੀਕ ਨੂੰ ਸਾਰੇ ਇੱਥੇ ਜਾਗਦੀ ਜ਼ਮੀਰਾਂ ਵਾਲੇ ਸਾਰੇ, ਚਾਹੇ ਕਲਾਕਾਰ ਹੈ, ਚਾਹੇ ਪੋਲੀਟੀਸ਼ੀਅਨ ਹੈ, ਚਾਹੇ ਪੱਤਰਕਾਰ ਹੈ, ਚਾਹੇ ਕੋਈ ਵੀ ਹੈ, ਜ਼ਰੂਰ ਪਹੁੰਚੋ। ਤੇ ਮੈਨੂੰ ਪ੍ਰਾਊਡ ਹੈ ਆਪਣੇ ਭਰਾਵਾਂ ਤੇ, ਬਾਈ ਅਸ਼ਮੀਤ, ਬਾਈ ਰਵਿੰਦਰ ਧਾਲੀਵਾਲ, ਗਿੱਲ ਸਾਹਿਬ ਇੱਧਰ ਬਾਈ ਖੜੇ ਹੈ, ਜਿਨ੍ਹਾਂ ਨੇ ਹੱਕ ਦੀ, ਸੱਚ ਦੀ, ਪੰਜਾਬ ਦੀ, ਇਨਸਾਨੀਅਤ ਦੀ ਆਵਾਜ਼ ਨੂੰ ਬੁਲੰਦ ਕੀਤਾ। ਸਾਰੇ ਜਣੇ ਇੱਥੇ ਹੁੰਮ ਹੁਮਾ ਕੇ ਪਹੁੰਚੋ। ਬਾਈ ਕੀ ਅਸ਼ਮੀਤ, ਕੀ ਕਹਿਣਾ ਚਾਹੋਗੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਸਾਰੇ ਲੋਕਾਂ ਨੂੰ, ਸਾਰੇ ਪੰਜਾਬ ਵਾਸੀ ਨੂੰ ਅਪੀਲ ਕਰਦੇ ਹਾਂ ਕਿ ਦਸ ਨਵੰਬਰ ਨੂੰ ਜਿਹੜਾ ਸਾਡਾ ਪੰਜਾਬ ਯੂਨੀਵਰਸਿਟੀ ਬੰਦ ਦੀ ਕਾਲ ਆ, ਉਸ ਨੂੰ ਸਕਸੈਸਫੁਲ ਬਣਾਉਣ ਦੇ ਲਈ, ਕਾਮਯਾਬ ਬਣਾਉਣ ਦੇ ਲਈ ਅਸੀਂ ਵੱਧ ਤੋਂ ਵੱਧ ਜ- ਵੱਧ ਤੋਂ ਵੱਧ ਗਿਣਤੀ ਦੇ ਵਿੱਚ ਅਸੀਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਦਸ ਨਵੰਬਰ ਨੂੰ ਜ਼ਰੂਰ ਪਹੁੰਚੀਏ ਜੀ।
ਬਿੱਲੇ ਬਾਈ, ਐਡ ਕਰਨਾ ਚਾਹੋਗੇ?
ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਰੇਸ਼ਮ ਦਾ ਪਹਿਲਾਂ ਤਾਂ ਬਹੁਤ ਧੰਨਵਾਦ ਕਰਦੇ ਹਾਂ ਜੀ। ਇਹ ਹਮੇਸ਼ਾ ਜਦੋਂ ਵੀ ਕਦੇ ਕੋਈ ਇਹੋ ਜਿਹੀ ਲੜਾਈ ਹੁੰਦੀ ਆ, ਭਾਵੇਂ ਉਹ ਕਿਸਾਨ ਅੰਦੋਲਨ ਹੈ, ਭਾਵੇਂ ਉਹ ਪਿੱਛੇ ਜੇ ਹੜ੍ਹਾਂ ਦਾ ਜਿਹੜਾ ਪੰਜਾਬ ਨੇ ਸਾਹਮਣਾ ਕੀਤਾ, ਉਹ ਚ ਬਾਈ ਦੀ ਬਹੁਤ ਵੱਡੀ ਸੇਵਾ ਰਹੀ ਹੈ। ਤੇ ਜਦੋਂ ਵੀ ਸਾਨੂੰ ਹਮੇਸ਼ਾ ਹੀ ਲੋੜ ਪਈ ਹੈ, ਦੋ ਹਜ਼ਾਰ ਇੱਕੀ ਚ ਵੀ ਮੈਂ ਧਰਨਾ ਲਾਇਆ ਸੀ, ਉਦੋਂ ਵੀ ਬਾਈ ਆਉਂਦੇ ਰਹੇ ਨੇ। ਜਿਹੜੀ ਮੇਨ ਬੇਨਤੀ ਹੈ ਨਾ ਜੀ, ਬਾਈ ਦੇ ਚੈਨਲ ਥਰੂ ਜਾਂ ਬਾਈ ਦੇਖਣ ਵਾਲੇ ਲੋਕ ਨੇ ਜਿਹੜੇ, ਉਹਨਾਂ ਥਰੂ, ਉਹ ਇਹ ਆ ਕਿ ਜਿਹੜੇ ਕਲਾਕਾਰ ਹੁੰਦੇ ਨੇ, ਕਲਾਕਾਰਾਂ ਕੋਲੇ ਆਪਣੀ ਇੱਕ ਬਹੁਤ ਵੱਡੀ ਆਡੀਅੰਸ ਹੁੰਦੀ ਆ। ਆਪਣਾ ਕਾਜ਼ ਦੇਖੋ ਸਾਰਿਆਂ ਦਾ ਇੱਕੋ ਹੀ ਆ, ਕਲਾਕਾਰ ਵੀ ਪੰਜਾਬ ਦੇ ਨੇ, ਉਹਨਾਂ ਨੂੰ ਵੀ ਦਰਦ ਹੈ ਪੰਜਾਬ ਦਾ। ਤਾਂ ਸਾਰੇ ਕਲਾਕਾਰਾਂ ਨੂੰ ਇਹ ਰਿਕੁਐਸਟ ਹੈ ਕਿ ਜਿਹੜਾ ਆ ਸਕਦਾ ਜ਼ਰੂਰ ਪਹੁੰਚੋ। ਸਾਨੂੰ ਵੀ।